ਤਾਂ ਹਟਦਾ ਨਹੀਂ ਬੋਲਣੋਂ।
ਹਾਂ ਹਾਂਜੀ, ਹੋ ਗਈ ਤਿਆਰੀ?
ਜਾਣ ਕੇ ਭੈਣ ਆਈ ਭੈਣ ਆਈ ਤੇ ਚੱਲ ਚੱਲੀ ਹੁਣ ਵੇਲਾ ਉਹਦਾ ਜਾਣ ਨੂੰ ਜੀ ਨੀ ਕਰਦਾ ਤੇ ਸਾਡਾ ਘੱਲਣ ਨੂੰ ਜੀ ਨੀ ਕਰਦਾ।
ਜਦੋਂ ਨਾ ਪੇਕੇ ਪਿੰਡ ਆਉਣਾ ਹੁੰਦਾ ਵਾ ਨਾ, ਚਾਰ ਦਿਨ ਪਹਿਲਾਂ ਹੀ ਦੁਰਮਚੀ ਹੋਈ ਹੁੰਦੀ ਆ, ਅੰਦਰੇ ਅੰਦਰ ਜਿਹੜੀ ਖੁਸ਼ੀ ਸਮਾਉਂਦੀ ਨਹੀਂ।
ਉਦੋਂ ਬੜੀ ਖੁਸ਼ੀ ਹੁੰਦੀ ਆ।
ਵੇਖਿਆ ਘਰ ਦੇ ਵਿੱਚ ਬੀਬੀਆਂ ਦੱਸ ਸਕਦੀਆਂ ਇਹ ਗੱਲ ਖਾਸ ਕਰਕੇ ਵੀ ਘਰ ਦੇ ਵਿੱਚ ਬੋਲਚਾਲ ਹੀ ਬਦਲ ਜਾਂਦਾ ਵਾ।
ਹੂੰ
ਸਹੀ ਆ।
ਫਿਰ ਆਪਣੇ ਮਨ ਦੇ ਵਿੱਚ ਪਤਾ ਕੀ ਹੁੰਦਾ ਵਾ ਕਿ ਸਾਰਿਆਂ ਨੂੰ ਮਤਲਬ ਚੜਾ ਕੇ ਰੱਖੀਏ ਕਿ ਕੋਈ ਵਿਘਨ ਨਾ ਪੈ ਜੇ ਸਾਡੇ ਜਾਣ ਦੇ ਵਿੱਚ।
ਪੈ ਜੇ, ਸਹੀ ਗੱਲ, ਸਹੀ ਗੱਲ ਆ।
ਤੇ ਜਦੋਂ ਵਾਪਸ ਜਾਣਾ ਹੁੰਦਾ ਵਾ, ਮੂੰਹ ਤੇ ਬਾਰਾਂ ਵਜੇ ਹੁੰਦੇ ਆ।
ਤੇ ਜਦੋਂ ਅਸੀਂ ਰੋਪੜ ਆਉਣਾ ਹੁੰਦਾ ਸੀ ਨਾ, ਤੇ ਜੋਬਨ ਨੇ ਸਾਨੂੰ ਨਾਂ ਨਾ ਲੈਣ ਦੇਣਾ ਇੱਧਰ ਆਉਣ ਦਾ, ਤੇ ਗੋਰੇ ਨੇ ਪਤਾ ਕੀ ਕਹਿਣਾ, ਜਾਣਾ ਨੀ, ਦੱਸ ਦੇ ਜਾਣਾ ਨੀ, ਲੀੜੇ
ਹਾਏ ਸੱਚੀ ਉੱਡਣ ਡਈ ਆ।
ਨਾ ਮੈਂ ਮੈਂ ਆਪਣੀ ਰਾਏ ਦੱਸਾਂ, ਮੈਂ ਆਪਣੀ ਰਾਏ ਦੱਸਦੀ, ਮੇਰਾ ਐਕਸਪੀਰੀਅੰਸ ਕੀ ਹੈ ਪੇਕਿਆਂ ਦਾ।
ਲੀੜੇ ਲੈਣ ਚੱਲ ਜਾਣਾ,
ਮੈਂ ਪੇਕਿਆਂ ਦਾ ਨਾਂ ਨਹੀਂ ਲੈਣਾ, ਤੇ ਜਦੋਂ ਮੈਨੂੰ ਉੱਥੋਂ ਕਿਸੇ ਨੇ ਫੋਨ 'ਚ ਕਹਿ ਤਾ ਆ, ਭਰਾ ਨੇ, ਭਾਬੀ ਨੇ, ਮੰਮੀ ਨੇ ਆਉਣਾ ਨਹੀਂ ਆ, ਫਿਰ ਬਸ ਮੈਨੂੰ ਹੁੰਦਾ ਵੀ ਦਿਨ ਚੜੇ ਤੇ ਮੈਂ ਚੱਲ ਜਾਣਾ।
ਚੱਲ ਜਾਵਾਂ, ਸਾਰੇ ਨੂੰ ਏਦਾਂ ਹੀ ਹੁੰਦਾ ਵਾ।
ਬਸ ਮੈਨੂੰ ਇਹ ਹੁੰਦਾ ਵੀ ਉੱਥੋਂ ਕੋਈ ਪੁੱਛੇ ਵੀ ਤੂੰ ਆਉਣਾ ਨਹੀਂ ਆ, ਤੇ ਫਿਰ ਮੈਂ ਤਿਆਰ।
ਨਹੀਂ, ਇਹਨੂੰ ਖੁਦ ਨੂੰ ਪੁੱਛ ਲਓ ਪ੍ਰੀਤੀ ਨੂੰ। ਇਹ ਹੁਣੇ ਮੈਨੂੰ ਕਹਿਣ ਦੀ, ਕਹਿੰਦੀ ਡੇਢ ਵੀਡੀਓ ਬਣ ਗਈ ਆ, ਫਲਾਣੀ ਇੱਕ ਹੋਰ ਬਣ ਗਈ ਆ, ਤੇ ਮੈਂ ਚੱਲੀ ਹੁਣ ਪੇਕਿਆਂ ਨੂੰ। ਮੈਂ ਕਿਹਾ ਚੱਲ ਜਾ ਹੁਣੇ ਨਿਕਲ।
ਅੱਛਾ, ਸਲਾਵਾਂ ਬਾਬੇ
ਪਤਾ ਕੀ,
ਹਾਂ ਹਾਂ, ਇਹ ਗੱਲ
ਦੇ ਬਾਬੇ ਦੇ ਵਿਆਹ ਦੀਆਂ ਤੇ।
ਹਾਏ ਮੈਨੂੰ ਤੇ ਅੱਠ ਮਹੀਨੇ ਹੋ ਗਏ ਗਈ ਨੂੰ, ਮੇਰੇ ਕੋਲ ਤੇ ਨਿਕਲਿਆ ਵੀ ਨਹੀਂ ਜਾਂਦਾ।
ਮੰਨਣ ਵਾਲੀ ਹੈ ਗੱਲ।
ਹਾਂ, ਚਾਅ ਤੇ ਹੁੰਦਾ ਹੀ ਆ ਭਾਈ।
ਚਾਅ ਹੁੰਦਾ, ਹਾਂ, ਬਹੁਤ।
ਜਾਣਾ ਬਾਬਾ ਜੀ ਦੇ ਵਿਆਹ ਰੱਖੀ।
ਹਾਂ, ਬਾਬਾ ਜੀ ਦੇ ਵਿਆਹ ਜਾਵਾਂਗੇ।
ਹਾਂ,
ਮੈਂ ਕਿਹਾ ਕਦੀ ਵੇਖਿਆ ਨੀ, ਵੇਖ ਕੇ ਆਈਏ ਬਟਾਲੇ।
ਲੈ ਵੀ ਇੰਨੀ ਉਮਰ ਹੋ ਗਈ ਆ ਨਾ, ਬੜੇ ਗੁਰਦੁਆਰਾ ਸਾਹਿਬ ਹਜ਼ੂਰ ਸਾਹਿਬ ਤੱਕ ਜਾ ਆਏ, ਸਭ ਜਗ੍ਹਾ ਜਾ ਆਏ, ਅਨੰਦਪੁਰ ਸਾਹਿਬ ਹਨਾ।
ਹੈਂ, ਜਾਏ। ਹਾਂ
ਪਰ ਵੇਖੋ ਸਾਡੇ ਲਾਗੇ ਆ ਬਾਬਾ ਜੀ ਦਾ ਵਿਆਹ, ਬਾਬਾ ਜੀ ਦਾ ਮੇਲਾ।
ਬਟਾਲਾ
ਪਿਛਲੇ ਵਾਰੀ ਮੈਂ ਬਲੌਗ 'ਚ ਬੋਲਿਆ ਸੀ ਤੱਕ ਉੱਥੇ ਬਟਾਲੇ ਨਹੀਂ ਗਏ, ਬਾਬਾ ਜੀ ਦਾ ਜਿੱਥੇ ਵਿਆਹ ਸੀ ਉਹ ਕੰਧ ਸਾਹਿਬ ਗੁਰਦੁਆਰਾ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਨਹੀਂ ਕੀਤੇ।
ਦਰਸ਼ਨ ਨਹੀਂ ਕੀਤੇ, ਮੈਂ ਵੀ ਨਹੀਂ ਕੀਤੇ ਅਜੇ ਤੱਕ, ਆਪਾਂ ਦੋਵੇਂ ਜੀ ਇੱਕੋ ਜਿਹੇ।
ਹਾਂ,
ਮੈਂ ਵੀ ਅਸੀਂ ਵੀ ਨਹੀਂ।
ਲੈ ਅਸੀਂ ਗਏ ਹੈਗੇ ਆ
ਨਹੀਂ, ਅਸੀਂ ਗਏ ਆ,
ਹਾਂ,
ਬੀਜੀ, ਅਸੀਂ ਪਤਾ ਕਦੋਂ ਗਏ ਆ?
ਬਹੁਤ ਵਾਰੀ ਗਏ ਆ।
ਅਹ ਆਪਣੇ ਮਾਸੜ ਦੀ ਗੱਡੀ ਨੀ ਜਦੋਂ ਚਾਰ ਸੌ ਸੱਤ ਉੱਤੇ ਗਏ ਹਾਂ, ਨਿੱਕੇ ਨਿੱਕੇ ਸੇਵਾ ਖੜੀ ਮਾਸੜ ਨੇ, ਇੰਨਾ ਪਤਾ ਵਾ।
ਹੁਣ ਸਾਰੇ ਸਾਰੇ ਉਧਰ ਨੂੰ ਨਾ ਕਰੋ ਤਾਰਿਆਂ।
ਉਦੋਂ ਤਾਂ ਫਿਰ ਮਾਮਾ ਵੀ ਗਿਆ ਹੋਣਾ।
ਘਰ ਉੱਥੇ ਹੀ ਨਾ, ਸਾਰੇ ਤੇ ਉੱਥੇ ਹੀ ਹੋਣੇ, ਘਰ ਉੱਥੇ ਹੀ।
ਅਸਲ ਵਿੱਚ ਜਿੰਨੇ ਜਾਣੇ ਆਪਾਂ ਖੜੇ, ਮੈਂ ਕਰਮਾਂ ਵਾਲੀ, ਫਿਰ ਮੈਂ ਕੀਤੇ ਦਰਸ਼ਨ।
ਹੈਂ, ਤੂੰ ਕੀਤੇ ਆ
ਆਪਾਂ ਨਹੀਂ ਕੀਤੇ।
ਮੈਂ ਵੀ ਕੀਤੇ ਦੀਦੀ, ਮੈਂ ਦੋ ਵਾਰੀ ਗਈ।
ਮੈਂ ਸਵਾਰੀ ਲਿਆਵਾਂ ਫਿਰ, ਚੱਲੀਏ ਆਪਾਂ।
ਸਵਾਰੀ ਲੈ ਕੇ ਆਓ।
ਸਵਾਰੀ
ਅਸ- ਹੁਣ ਪੇਕੇ ਹੀ ਮੇਰਾ ਇੱਕ ਦਿਨ ਦਾ ਗੇੜਾ ਹੀ ਵੈਸੇ ਹਨਾ, ਵੀਰ ਜੀ ਨੂੰ ਮਿਲਣ ਗਏ ਸੀ
ਗੇੜਾ ਪਰ ਵੇਖ ਲਾ ਬੰਨ ਕੇ ਰੱਖ ਲਿਆ। ਹਾਂ,
ਆਹ ਕੈਪਟਨ ਵੀਰ ਜੀ ਨੂੰ ਮਿਲਣ ਗਏ ਸੀ ਤੇ ਦੀਦੀ ਸਾਡੇ ਨਾਲ ਗਏ ਸੀ ਤੇ ਨਾਲ ਹੀ ਸਾਨੂੰ ਪਿੰਡ ਨੂੰ ਆ ਗਏ।
ਤੇ ਮੈਂ ਆਈ ਸੀ ਕਿ ਚੱਲ ਇੱਕ ਦਿਨ ਇੱਕ ਰਾਤ ਰਹੂੰਗੀ, ਚਾਰ ਦਿਨ ਲੱਗ ਗਏ ਆ।
ਤੇ ਭਾਜੀ ਦਾ ਰਾਤੀ ਫੋਨ ਆਉਣ ਡਿਆ ਸੀ ਵੀ ਆਹ ਵਾ ਵਾ ਗੱਲ ਵਾ ਵੀ ਇੱਕ ਦਿਨ ਦਾ ਕਹਿ ਕੇ।
ਚਾਰ ਰਾਤਾਂ ਕੱਟ ਲੀਆਂ ਤੇ ਪੰਜਵੇਂ ਦਿਨ ਚੱਲੇ ਆ।
ਮੇਰਾ ਇਰਾਦਾ ਬਣਦਾ ਫਿਰਨ ਡਿਆ ਆ ਕਿ ਅਸਲ ਵਿੱਚ ਜਿੱਦਾਂ ਮੈਂ ਹਨਾ ਬਣਾਉਂਦੀ ਆਪਣੀਆਂ ਵੀਡੀਓ ਖਾਣੇ ਦੀਆਂ, ਇੱਥੇ ਵਲੌਗ ਦੀ ਤਰ੍ਹਾਂ ਵੀ ਬਣ ਜਾਂਦੀਆਂ ਵਾ ਤੇ
ਹਾਂ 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 ਬਣ ਜਾਂਦੀ।
ਹਾਂ
ਨਾਲੇ ਖਾਣ ਵਾਲਾ ਖਾਣ ਵਾਲੇ ਬੱਚੇ ਵੀ ਪਸੰਦ ਕਰਦੇ ਆ ਤੇ
ਹਾਂ,
ਨਹੀਂ ਅੱਜ ਤੇ
ਐਂਟਰਟੇਨਮੈਂਟ ਵਧੀਆ ਹੋ ਜਾਂਦਾ ਆ।
ਸਾਨੂੰ ਵੀ ਤਰ੍ਹਾਂ ਤਰ੍ਹਾਂ ਦਾ ਖਾਣ ਦਾ ਮੌਕਾ ਮਿਲ ਜਾਂਦਾ।
ਆਪਾਂ ਮੈਨੂੰ ਕਮੈਂਟ ਆਇਆ ਸੀਗਾ, ਭਾਬੀ ਜੀ ਜਿਹੜੀ ਆਪਾਂ ਕੱਲ ਵੀਡੀਓ ਪਾਈ ਨਾ, ਕੱਲ ਵੀਡੀਓ ਪਾਈ ਆਪਾਂ ਡੋਨਟ ਬਣਾਏ ਜਿਹੜੇ, ਤੇ ਉਹਦੇ ਵਿੱਚ ਉਹਨਾਂ ਨੇ ਕਿਸੇ ਨੇ ਭੈਣ ਭਰਾ ਨੇ ਕਮੈਂਟ ਕੀਤਾ ਕਿ ਵੀਡੀਓ ਪਾਉਣ ਦਾ ਫਾਇਦਾ ਕੀ ਜੇ ਇਹਦੇ ਵਿੱਚ ਬੋਲ ਕੇ ਕੁਝ ਦੱਸਣਾ ਨਹੀਂ ਤਰੀਕੇ ਨਾਲ।
ਕਿਹੜੀ? ਅੱਛਾ, ਹਾਂ ਹਾਂ
ਹੂੰ ਹੂੰ
ਤੇ ਮੇਰੀ ਰਿਕੁਐਸਟ ਇਹ ਆ ਕਿ ਮੈਂ ਕਾਫੀ ਮਤਲਬ ਵਧੀਆ ਤਰੀਕੇ ਨਾਲ ਹਰ ਇੱਕ ਰੈਸਿਪੀ ਬੋਲ ਬੋਲ ਕੇ ਬਕਾਇਦਾ ਸਮਝਾ ਕੇ ਫਿਰ ਪਾਉਂਦੀ ਸੀ ਪਿਛਲੀਆਂ ਬੈਕ ਵੀਡੀਓ,
ਹਾਂ, ਪਹਿਲਾਂ ਜਿਹੜੇ ਵਲੋਗ ਵੇ ਬਣੇ ਆ ਪਏ ਆ, ਉਹ ਚੈੱਕ ਕਰਿਓ, ਉਹਨਾਂ ਤੇ ਸਾਰਾ ਕੁਝ ਬੋਲ ਕੇ ਦੱਸਿਆ ਹੋਇਆ।
ਤੇ ਵਲੌਗ ਦੀ ਤਰ੍ਹਾਂ ਪਾਉਂਦੇ ਆ, ਤੇ ਜਦੋਂ ਮਤਲਬ ਬਣਦੀ ਆ ਆਪਾਂ ਜ਼ਰੂਰ ਇਹ ਚੀਜ਼ ਦੱਸਿਆ ਕਰਾਂਗੇ ਕਿ ਇੱਦਾਂ ਬਣਦੀ ਆ।
ਹਾਂ, ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ ਕਿ ਜਿੱਦਾਂ ਸਾਰੇ ਜਾਣਦੇ ਆ ਕਿ ਸੰਦੀਪ ਦੀ ਇਹ ਵੱਡੇ ਦੀਦੀ ਆ, ਤੇ ਇਹ ਚਾਹੁੰਦੇ ਸੀ ਕਿ ਮੇਰੇ ਵਿੱਚ ਜਿਹੜਾ ਕੋਈ ਗੁਣ ਹੈਗਾ ਵਾ ਮੈਂ ਉਹਦੇ ਤਰੀਕੇ ਨਾਲ ਆਪਣੇ ਚੈਨਲ ਨੂੰ ਚਲਾਵਾਂ।
ਬੜੀਆਂ ਜੇ
ਵਧੀਆ ਵਧੀਆ ਚੀਜ਼ਾਂ ਬਣਾਉਣੀਆਂ ਦੱਸਦੇ ਆ, ਅਲੱਗ ਤਰੀਕੇ ਨਾਲ ਦੱਸਦੇ ਆ, ਜਿੱਦਾਂ ਅੱਜ ਕੱਲ੍ਹ ਜਿਨ੍ਹਾਂ ਦੇ ਵਿੱਚ ਜ਼ਿਆਦਾ ਕੋਈ ਤਲਿਆ ਵੀ ਨਹੀਂ ਹੁੰਦਾ।
ਪਰ ਅੱਜ ਨਹੀਂ, ਪਰ ਅੱਜ ਸਾਡੇ ਨਾਲ ਜਿਹੜਾ ਧੋਖਾ ਹੋਇਆ ਉਹ ਤੇ ਵੈਰੀ ਦੁਸ਼ਮਣ ਦਾ ਨਾ ਹੋਵੇ। ਸਾਨੂੰ ਕਹਿੰਦੇ ਆ ਵੀ ਤੁਸੀਂ ਚੱਲੋ ਚੱਲੋ ਤੁਸੀਂ ਮਾਮੇ ਦੇ ਡੇਰੇ।
ਸਾਨੂੰ ਦੀਦੀ ਕਹਿੰਦੇ ਆ ਵੀ ਜਿੱਥੇ ਵੀਡੀਓ ਸ਼ੂਟ ਹੋਣੀ ਮੈਂ ਉੱਥੇ ਆਉਣੀ, ਮੈਂ ਵਲੋਗ ਬਣਾਉਂਗੀ, ਬ੍ਰੈਡ ਲਿਆਂਦੇ, ਪਕੌੜੇ ਬਣਾ ਕੇ ਖਵਾ ਲਓ।
ਹਾਂ, ਤੇ
ਆਪਾਂ ਦਵਾ ਦਵਾ ਗਾੜੀ ਗਾੜੀ ਭੱਜ ਗਏ।
ਤੇ ਪਰ ਨਾ ਜਿਹੜਾ ਸੀਨ ਕਰਦੇ ਹਾਂ ਤੇ ਧਿਆਨ ਉਹ 'ਚ ਹੀ ਵੀ ਬ੍ਰੈਡ ਮਿਲਣੇ ਆ।
ਹਾਂ।
ਜਦੋਂ ਸਿਮਰਨ ਦਾ ਫੋਨ ਆਇਆ ਵੀ ਭੂਈ ਜੀ ਤੇ ਚੱਲ ਚੱਲੇ ਆ, ਤੇ ਮੈਂ ਇਦਾਂ ਵੇਖਾਂ ਸੀਨ ਕਰਨ ਡਈ ਇੱਕ ਦੂਜੀ ਵਾਲੇ, ਮੈਂ ਕੀ ਹੋ ਗਿਆ ਤੈਨੂੰ?
ਨਹੀਂ, ਮੁੜ ਕੇ ਗੋਰੇ ਨੇ ਫੋਨ ਲਾਇਆ ਤੇ ਗੋਰਾ ਕਹਿੰਦਾ ਵੀ ਕਹਿੰਦੀ ਮੈਂ ਵਲੋਗ ਇੱਥੇ ਹੀ ਬਣਾ ਲਿਆ ਨੇ, ਬੱਚੇ ਬ੍ਰੈਡ ਪਕੌੜੇ ਖਾਣ ਡੇ ਹਨ ਤੇ ਸੀਨ ਵੀ ਭੁੱਲ ਗਏ।
ਗੋਰਾ ਕਹੇ ਚੱਲ ਠੀਕ ਆ ਮਾਸੀ, ਠੀਕ ਆ ਫਿਰ ਚੰਗਾ।
ਮੈਨੂੰ ਤੁਹਾਡੀ ਆਵਾਜ਼ ਤੋਂ ਪਤਾ ਲੱਗ ਗਿਆ ਸੀ। ਮੈਂ ਨਾ ਜਦੋਂ ਲੈ ਕੇ ਚੱਲੀ ਨਾ ਸਾਰਾ ਮਤਲਬ ਮਟੀਰੀਅਲ ਵਗੈਰਾ, ਚੱਲ ਉੱਥੇ ਟਾਈਮ ਲੱਗਣਾ ਵਾ, ਵੀਡੀਓ ਬਣਾਉਣ ਡੇ ਆ।
ਹਾਂ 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 ਹਾਂ
ਮੇਰਾ ਸਿਮਰਨ ਤੇ ਇਹਨਾਂ ਵੱਲ ਧਿਆਨ ਚਲ ਗਿਆ।
ਅੱਛਾ
ਮੈਂ ਕਿ ਪਿੱਛੇ ਰਹਿ ਗਏ, ਇਹਨਾਂ ਨੂੰ ਨਾ ਚੱਲ ਮਤਲਬ ਬਣਾ ਕੇ ਨਾ ਇੱਕ ਦੋ ਇੱਥੇ ਖਵਾਲ ਜਾਂਦੀ ਆ।
ਹਾਂ ਹਾਂ
ਫੇਰ ਕਰਦੇ ਕਰਦੇ ਟਾਈਮ ਨਿਕਲ ਗਿਆ।
ਚੱਲ ਕੋਈ ਨੀ, ਫੇਰ ਵੀ ਅਸੀਂ ਆਣ ਕੇ ਆਪਣੇ ਹਿੱਸੇ ਦਾ ਖਾ ਹੀ ਲਿਆ। ਅਸੀਂ ਤੇ ਵੀਡੀਓ ਦੇ ਅੱਧੇ ਸੂਟ ਛੱਡ ਕੇ ਸੀਨ ਤੇ ਭੱਜੇ, ਮੈਂ ਕਿਹਾ ਚਲੋ ਪਹਿਲਾਂ ਜਾ ਕੇ ਖਾਈਏ।
ਨਹੀਂ, ਮੈਂ ਸੈਚਰਡੇ ਸੰਡੇ ਤੁਹਾਡੇ ਕੋਲ ਪਹੁੰਚ ਜਿਆ ਕਰਨਾ ਵਾ ਤੇ ਤੁਹਾਡੇ ਜਰੀਏ ਮੇਰੀ ਵੀਡੀਓ ਫਿਰ ਬਾਕੀਆਂ ਭੈਣ ਭਰਾਵਾਂ ਤੱਕ ਪਹੁੰਚ ਜਾਂਦੀ ਆ।
ਕੋਈ ਗੱਲ ਨੀ, ਕੋਈ ਗੱਲ ਨੀ, ਜ਼ਰੂਰ।
ਨਹੀਂ, ਆਪਾਂ ਆਪਾਂ ਪਹੁੰਚ ਜਾਂਗੇ ਉੱਥੇ, ਕੋਈ ਗੱਲ ਨੀ।
ਬਾਕੀ ਨਹੀਂ, ਬਾਕੀ ਨਾ ਇਸ ਕੁੜੀ ਦਾ ਜਿਹੜਾ ਫੂਡ ਵਲੌਗ ਹੈ ਨਾ, Simran food vlog channel, ਇਹਦੀ ਜਿਹੜੀ ਇਨਕਮ ਆਉਂਦੀ ਆ, ਇਹ ਵਿਚਾਰੀ ਵੰਡ ਵੁੰਡ ਦਿੰਦੀ ਆ, ਸਾਰੇ ਬੱਚਿਆਂ ਦੇ ਵਿੱਚ ਲਾ ਦਿੰਦੀ ਆ, ਰੱਖਦੀ ਨਹੀਂ ਪੈਸੇ।
ਬੱਚਿਆਂ ਦੇ ਉੱਤੇ ਹੀ। ਇਹਨਾਂ ਨੂੰ ਸਿਰਫ ਇੱਕ ਸ਼ੌਂਕ ਆ, ਆਪਣਾ ਸ਼ੌਂਕ ਪੂਰਾ ਕਰਨ ਦੇ ਕਿ ਮੇਰੇ ਜਰੀਏ ਚੰਗੇ ਖਾਣੇ ਬਣਾ ਕੇ, ਜਿਨ੍ਹਾਂ ਵਿੱਚ ਕੋਈ ਓਇਲ ਨਹੀਂ ਜ਼ਿਆਦਾ ਹੁੰਦਾ, ਕੋਈ ਤਲੇ ਨਹੀਂ ਹੁੰਦੇ, ਟੇਸਟ ਵੀ ਵਧੀਆ, ਅਲੱਗ ਚੀਜ਼ਾਂ ਦੇ ਨਾਲ ਬਣਾਏ ਹੁੰਦੇ।
ਹਾਂ, ਨਹੀਂ ਪੈਸੇ ਵੀ ਵੰਡ ਦਿੰਦੀ ਜਿਹੜੇ ਆਉਂਦੇ ਚੈਨਲ ਤੋਂ ਥੋੜ੍ਹੇ ਬਹੁਤੇ।
ਆ
ਬੱਚਿਆਂ ਨਾਲ ਪਿਆਰ, ਬੱਚਿਆਂ ਨੂੰ ਆਹ ਲੈ ਦੋ, ਆਹ ਲੈ ਦੋ, ਚਲੋ ਵਧੀਆ, ਮਾਲਕ
ਦਿੰਦਿਆਂ ਨੂੰ ਪਰਮਾਤਮਾ ਦਿੰਦਾ।
ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ
ਹਾਂ,
ਖੁਸ਼ੀ ਮਿਲਦੀ।
ਖੁਸ਼ੀਆਂ ਹੁੰਦੀਆਂ ਵਾ।
ਸਾਡਾ ਇੱਕ ਸੀ ਓ ਸੀ,
ਹੂੰ।
ਮੇਰਾ ਸੀ ਓ ਸੀ ਇੱਕ, ਉਹ ਪਤਾ ਕੀ ਕਹਿੰਦਾ ਹੁੰਦਾ ਸੀ, ਸੋਮਰਾਜ ਤ੍ਰਿਪਾਠੀ ਸਰ, ਕਰਨਲ ਸੋਮਰਾਜ ਤ੍ਰਿਪਾਠੀ, ਉਹ ਕਹਿੰਦਾ ਨਹੀਂ, ਰੱਬ ਜੇਬਾਂ ਉਹਨਾਂ ਦੀਆਂ ਭਰਦਾ ਜਿਨ੍ਹਾਂ ਦੀਆਂ ਖੁੱਲੀਆਂ ਹੁੰਦੀਆਂ ਵਾ।
ਬਿਲਕੁਲ ਸਹੀ ਹੈ।
ਹਾਂ, ਸਹੀ ਗੱਲ ਆ।
ਠੀਕ ਹੈ।
ਜਿਹਨਾਂ ਦਵਿੰਦਰ ਵਰਗਾ ਪਹਿਲਾਂ ਬੰਦ ਕੀਤੀਆਂ, ਉਹਨਾਂ ਦੇ ਕੀ ਭਰਨੀਆਂ ਵਾ।
ਕੀ ਬੰਦ ਕੀਤੀ ਐ ਐਵੇਂ ਮੇਰੇ ਵੀਡੀਓ ਚ ਜਲੂਸ ਕੱਢ।
ਜੇਬ ਨੂੰ ਖੋਲ ਦੇ, ਉੱਤੋਂ ਖੋਲ ਜੇਬ ਨੂੰ, ਉੱਤੋਂ ਖੋਲ।
ਜੇ ਵੀ ਨੀ ਮੰਮੀ ਨੇ ਸੂਟ।
ਮੁੰਡਾ ਕੱਲ ਵੀ ਰੋਣ ਡਿਆ ਸੀ ਤੇਰੇ ਕੋਲ, ਪਤਾ ਨੀ ਕੀ ਮੰਗਣ ਡਿਆ ਸੀ ਖਾਣ ਪੀਣ ਨੂੰ।
ਕੀ ਮੰਗਣੇ ਪੁੱਤ, ਸੱਚ ਦੱਸੀ, ਮੰਗਿਆ ਕੋ? ਨਹੀਂ ਨਹੀਂ, ਮੈਂ
ਮੰਗਦਾ ਰਹਿੰਦਾ ਵਿਚਾਰਾ
ਹੂੰ।
ਤੇ ਉਸੇ ਵੇਲੇ ਬ- ਬ-
ਜਦੋਂ ਵੇਖੋ।
ਓਏ
ਬ-
ਹੂੰ ਹੂੰ ਚੱਲੀਏ ਫਿਰ ਹੁਣ।
ਚਲੋ
ਹਾਂਜੀ, ਕੁਛ ਤੇ ਕਹਿਣ ਲੱਗੇ ਸੀ,
ਚਲੋ ਬਸ ਬਸ, ਮੈਂ ਉਹ ਕੋਈ ਗੱਲ ਕਰਨੀ, ਮੈਂ ਲੱਗਾ ਕਹਿਣ ਵੀ
ਮਾਮੇ ਨੇ ਕਹਿਣਾ ਆਪਣੀ
ਸ਼ਰਮਾ ਗਏ ਵਿਚਾਰੇ।
ਆਉਂਦਿਆਂ ਨਾ ਘਮਾਣੀ ਇੱਕ ਦ- ਉਹ ਚੱਕੀਆਂ ਵਾ ਦੋ, ਉੱਥੋਂ ਜਵਾਰ ਦਾ ਆਟਾ ਪੰਜ ਕਿੱਲੋ ਲਿਆਉਣਾ, ਬਾਜਰੇ ਦਾ ਪੁੱਛ ਲਈ ਜੇ ਇੱਕ ਦੋ ਕਿੱਲੋ ਮਿਲੂ ਤੇ।
ਲੈ
ਸੁਣ ਗਿਆ, ਸੁਣ ਗਿਆ।
ਸਮਝ ਗਿਆ?
ਕਿਆ ਓਕੇ ਸਰ।
ਜਵਾਰ ਦਾ ਉਹ ਪਤਾ ਕਿੱਥੇ ਜੇ ਆ?
ਲੱਭ ਗਈਆਂ ਤੇ ਲੈ ਆਵਾਂਗੇ।
ਜਾਂਦਿਆਂ ਦੱਸ ਦੇਣਾ ਸਿੰਮਾ ਦੇ ਵਿੱਚ ਜਾਓਗੇ ਨਾ ਭੱਟੀ ਵਾਲ ਥਾਣੀ।
ਸਿਮਰਨ ਨੂੰ ਦੱਸ ਦੇਣਾ।
ਤੇ ਚਲੋ ਹੁਣ ਜਾਣਾ ਪੈਣਾ,
ਹਾਂ, ਉਹ ਤੇ
ਚਲੋ ਆਜੋ ਆਜੋ।
ਕੁਛ ਨਹੀਂ ਕਰ ਸਕਦੇ।
ਜਾਣਾ ਹੀ ਪੈਣਾ। ਹੂੰ।
ਹਾਂ,
ਜਾਣੇ ਵਾਲਿਆਂ ਨੂੰ ਕੌਣ ਰੋਕ ਸਕਦਾ?
ਜਾਣ ਵਾਲਿਆਂ ਨੂੰ ਕੋਈ ਨਹੀਂ,
ਹਾਏ, ਏਦਾਂ ਨਹੀਂ ਕਹਿਣਾ, ਏਦਾਂ ਨਹੀਂ ਕਹਿਣਾ, ਏਦਾਂ ਨਹੀਂ ਕਹਿਣਾ। ਚਲੋ ਹਾਂ
ਏਦਾਂ ਨਹੀਂ ਕਹੀਦਾ ਹੋਈਦਾ।
ਹਾਂ, ਚਲੋ ਠੀਕ ਹੈ।
ਚਲੋ ਹਾਂ, ਚੰਗਾ ਚੰਗਾ।
ਕਹਿੰਦੇ ਕਦੀ ਅਲਵਿਦਾ ਨਾ ਕਹਿਣਾ।
ਉਹਨੇ ਫੇਰ ਆ ਜਾਣਾ ਭੂਈ ਨੇ ਐਤਵਾਰ, ਅੱਜ ਸੋਮਵਾਰ ਆ।
ਕਦੇ ਸੋਚਿਆ ਹੀ ਨਹੀਂ ਵੀ ਦੀਦੀ ਦੀਦੀ ਇੱਕ ਗੱਲ ਹੋਰ, ਕਦੀ ਨਹੀਂ ਸੋਚਿਆ ਵੀ ਇੰਨੇ ਮਹਾਨ ਹਸਤੀਆਂ ਨਾਲ ਸਾਡੀ ਮੁਲਾਕਾਤ ਹੋਊ।
ਹਾਂ,
ਲੈ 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 ਲੈ,
ਲੈ ਲਓ।
ਸਹੀ
ਜ਼ਿਆਦਾ ਜ਼ਿਆਦਾ ਕੁਛ ਕਰਦਾ ਆ।
ਨਹੀਂ ਨਹੀਂ,
ਆਪਾਂ ਵੀ ਤੁਹਾਡੇ ਵਰਗੇ ਏਦਾਂ ਨਹੀਂ ਸੋਚਣਾ।
ਨਹੀਂ ਨਹੀਂ,
ਸੱਚ ਆ, ਸੀਰੀਅਸਲੀ ਸੱਚ ਬੋਲਿਆ ਕਿ
ਕਿੰਨਾ ਹੀ ਮਤਲਬ ਸੱਚ ਬੋਲਿਆ, ਕੀ ਲੱਭਿਆ?
ਹਾਂ, ਵੈਸੇ ਚੰਗਾ ਲੱਗਦਾ ਵਾ ਤੁਹਾਨੂੰ ਵੇਖ ਕੇ ਨਾ।
ਆਂਦੀ ਵੀ ਬਹੁਤ ਹੀ ਵਧੀਆ ਸੁਭਾਅ ਲੱਗਾ, ਬਹੁਤ ਹੀ ਜ਼ਿਆਦਾ।
ਮੰਨ ਲਓ ਆਪਣੇ ਮਨ 'ਚ ਨੂੰ ਹੁੰਦਾ ਵੀ ਕਿੰਨੇ ਵਧੀਆ ਨੇਚਰ ਦੇ ਆ, ਕਿ ਮਸਤ ਆਪਣਾ ਗੁਰਬਾਣੀ ਨਾਲ ਕੋਈ ਨਹੀਂ।
ਹਾਂ, ਆਪਣੇ ਧਿਆਨ ਹੀ। ਹਾਂ
ਅਸੀਂ ਤੇ ਇੱਥੋਂ ਸੁਣਦੇ, ਉੱਥੇ ਦੱਸਣ ਚੱਲ ਜਾਂਦੇ।
ਇਹ ਵਾਲੀ ਇਹ ਵਾਲਾ ਇਹ ਵਾਲਾ ਜਿਹੜਾ ਚਲੋ ਮੈਨੂੰ ਨੀ ਲੱਗਦਾ, ਆਪਣੇ ਆਪ ਨੂੰ ਨੀ ਲੱਗਦਾ ਹੁੰਦਾ, ਅਗਲੇ ਬੰਦੇ ਨੂੰ
ਹਾਂ,
ਹਾਂ,
ਉਹਦਾ ਚੀਜ਼ਾਂ ਨੋਟ ਹੁੰਦੀਆਂ ਵਾ।
ਨਾ ਮੈਨੂੰ ਕੱਲ ਵੀ ਨਹੀਂ ਕਹਿਣਾ, ਕਹਿੰਦੇ ਦੀਦੀ ਦਾ ਨੇਚਰ ਬਹੁਤ ਵਧੀਆ।
ਇਹ ਸਾਰਾ ਕੁਝ ਤੁਸੀਂ ਵੀ ਹਾਸਲ ਕਰ ਸਕਦੇ ਹੋ ਬਸ।
ਮੰਨਦੇ ਆ ਤੁਹਾਡੀ ਗੱਲ ਠੀਕ ਆ, ਪਰ ਅਸੀਂ ਤਾਂ ਪਾਪੀ ਬੰਦੇ ਆ
ਨਹੀਂ ਨਹੀਂ, ਏਦਾਂ ਨੀ ਕੁਛ ਵੀ ਹੁੰਦਾ।
ਤੇ ਸਾਨੂੰ
ਹਾਂ,
ਚੰਗਾ ਚਲੋ।
ਬੜਾ ਵਧੀਆ ਲੱਗਦਾ ਇਹ ਗੱਲਾਂ ਕਰਦੇ ਆ ਕਿ ਵੇਖ ਲਓ ਆਪਣੇ ਕੰਮ ਨਾਲ ਬਸ।
ਆਂਦੀ ਵੇਖ ਲਓ ਕਿੱਦਾਂ ਉਹਨਾਂ ਨੂੰ ਕੋਈ ਨੀ ਮਤਲਬ ਮਤਲਬ ਆਪਣੇ ਕੰਮ 'ਚ ਲੱਗੇ ਰਹਿੰਦੇ, ਵਾਹਿਗੁਰੂ ਆਪਣਾ ਕੰਮ ਕਰੀ ਜਾਣਾ, ਤੇ ਸਾਡੇ ਵਰਗੀਆਂ ਉੱਥੇ ਬਹਿ ਗੱਲਾਂ ਕਰ ਲਈਆਂ, ਉੱਥੇ ਵੇਖ ਲਈ।
ਹਾਂ, ਮੌਕਾ ਹੀ ਭਾਲਦੇ ਆ।
ਹਾਂ ਹਾਂ,
ਨਹੀਂ, ਆਪਾਂ ਤਾਂ ਨਹੀਂ ਕਰਦੇ ਕਿਸੇ ਦੀਆਂ, ਤੁਹਾਨੂੰ ਹੀ ਆਦਤ ਆ।
ਚੱਲ ਅਸੀਂ ਦੋਵੇਂ ਅਸੀਂ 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 ਦੋਵੇਂ ਅਸੀਂ ਮੰਨ ਲਿਆ, ਅਸੀਂ
ਚੱਲ ਸਾਨੂੰ ਹੀ ਸਹੀ, ਸਾਨੂੰ ਹੀ ਸਹੀ, ਨਨਾਣ ਭਰਜਾਈ ਨੂੰ।
ਚਲੋ ਚਲੋ,
ਕਰਦੇ ਆ।
ਚਲੋ ਓਏ, ਡਰਾਈਵਰ ਕਾਹਲਾ ਆਇਆ ਜਰਾ।
ਹੁਣ ਕਰੀ ਨਾ ਮੇਰੇ ਨਾਲ ਗੱਲ ਕੋਈ।
ਜਦੋਂ ਕਰੀ ਆ ਉਸੇ ਟਾਈਮ
ਚੰਗਾ ਵੀਰ ਜੀ।
ਚੰਗਾ।
ਵੀਡੀਓ ਬਣਾਵਾਂਗੇ।
ਆਹੋ, ਮੈਂ ਦੱਸਣ ਡਈ ਹਾਂ ਏਦਾਂ ਹੋ ਕੇ ਨਾ ਵੀਰ ਭੌਰੀ ਜੀ
ਭਾਬੀ ਜੀ ਰਹਿ ਗਏ ਬਾਹਰ ਵਲੌਗ।
ਮੈਂ ਬਾਹਰ ਆ ਗਈ।
ਜਾ ਹੁਣ ਕਿੱਦਾਂ ਤੁਰਿਆ ਗਿਆ ਵੇ ਜਾਂਦਾ।
ਉਹਨਾਂ ਨੂੰ ਵੀ ਅੰਦਰ ਕਰੋ ਭਾਈ,
ਚੱਲ ਕੋਈ ਨੀ, ਮੈਂ ਵੀ ਆ ਜਾਣਾ।
ਕਿਹਨਾਂ ਨੂੰ
ਬਾਹਰ ਰਹਿ ਗਏ।
ਮੈਨੂੰ ਵੀ ਅੰਦਰ ਕਰੋ।
ਚੁਗਲੀਆਂ ਕਰਨੀਆਂ? ਕਰ ਲਾ, ਕਰ ਲਾ, ਆ ਜਾ ਆ ਜਾ, ਚੱਲ ਕਰ ਕਰ।
ਕਰ ਲਾਂਗੇ। ਚੱਲ, ਮੈਂ ਬਾਹਰ ਰਹਿ ਗਈ।
ਚੰਗਾ ਜੀ।
ਮੈਨੂੰ ਜ਼ਿਆਦਾ ਸੁੱਖ ਹੁੰਦਾ ਇਹਨਾਂ ਦਾ, ਜ਼ਿਆਦਾ ਸੁੱਖ ਮੈਨੂੰ ਹੀ ਹੁੰਦਾ ਜਦੋਂ ਮੈਂ ਇਹ ਆ ਜਾਂਦੇ ਆ ਤਾਂ ਫਿਰ ਥੋੜੀ ਚੌਂਕਾ ਛੱਡ ਤਾਂ ਨਹੀਂ ਦਿੰਦੇ, ਪਰ ਇੱਕ ਦੂਜੇ ਨਾਲ ਮਿਲ ਕੇ ਜ਼ਿਆਦਾ
ਚੌਂਕਾ ਛੱਡ ਦਿੰਦੇ ਆ।
ਛੱਡਦੇ ਆ, ਛੱਡਦੇ ਆ, ਹੁਣ ਝੂਠ ਨਹੀਂ ਬੋਲਣਾ,
ਮਜ਼ਾ ਆਉਂਦਾ।
ਅਸਲ ਵਿੱਚ ਸਾਡੇ ਉੱਥੇ ਤਿੰਨ ਦਰਾਣੀ ਜਠਾਣੀ, ਆਪਾਂ ਰਲ ਮਿਲ ਕੇ ਰੈਸਟ
ਛੱਡਦੇ ਆ ਆਪਾਂ।
ਆਨੇ ਮੈਂ ਲਈ ਰੈਸਪੀ, ਤੁਸੀਂ ਕਰ ਗਏ ਜੇ, ਤੁਸੀਂ
ਮਿਲ ਜਾਂਦੀ ਆ।
ਹਾਂ,
ਮੈਨੂੰ ਹੁੰਦਾ ਕਿ ਚੱਲ ਤੁਸੀਂ ਇਕੱਲੇ ਲੱਗੇ ਰਹਿ।
ਛੱਡਿਆ ਹੀ ਕਰ।
ਛੱਡਿਆ ਹੀ ਨਜ਼ਾਰੇ ਲੱਗੇ ਹੀ।
ਵੇ ਜਿਹੜੀਆਂ ਸੜਦੀਆਂ ਇਹਨਾਂ ਤੇ ਕਹਿਣਾ ਹੀ ਨਹੀਂ।
ਨਹੀਂ ਨਹੀਂ, ਸੜਦੀਆਂ ਨਹੀਂ ਨਾ, ਨਾ,
ਨਹੀਂ, ਛੱਡਦੇ ਨਹੀਂ ਆ,
ਨਹੀਂ,
ਨਹੀਂ ਨਹੀਂ, ਸੜੇ ਨਹੀਂ ਆਪਾਂ।
ਖੁਸ਼ ਹੁੰਦੇ ਆ।
ਕੱਲ ਦੀ ਉਹਨੇ ਮਨਜੀਤ ਵੱਲ ਵੇਖਿਆ ਨਹੀਂ ਵੀ ਆਈ ਕਿ ਨਹੀਂ ਆਈ।
ਸਾਡਾ ਸਫ਼ਰ ਤੁਹਾਡੇ ਤੋਂ ਸਾਰਿਆਂ ਤੋਂ ਜ਼ਿਆਦਾ ਲੰਬਾ ਵਾ, ਪੁਰਾਣਾ ਵਾ।
ਮੈਨੇ ਭਲਾ ਹੁਣ ਮਨਜੀਤ ਨੂੰ ਫੋਨ ਨਹੀਂ ਕਰਦੇ, ਤੂੰ ਆਈ ਨਹੀਂ।
ਨਹੀਂ, ਉਹ ਸਬਜ਼ੀ ਨੂੰ ਤੜਕਾ ਲਾ ਵੀ ਦਿੱਤਾ।
ਜਾਣਾ ਹੁਣੇ, ਤਾਰਾਂ ਖੜਕ ਜਾਣੀਆਂ ਹੁਣੇ ਹੁਣੇ ਹੀ।
ਹਾਂ, ਨਹੀਂ, ਸਾਡੀ ਬੀਜੀ ਜਿੱਦਣ ਜਿੱਦਣ ਉਹਦਾ ਹੁੰਦਾ ਨਾ ਵੀ ਮੈਂ ਕੋਈ ਸਬਜ਼ੀ ਆਪਣੀ ਪਸੰਦ ਦੀ ਬਣਾ, ਫਿਰ ਐਵਲੇ ਤੋਂ ਉਹਨਾਂ ਕਹਿ ਦੇਣਾ ਲਸਣ ਦੇ ਦਿਓ, ਗੰਢਾ ਦੇ ਦਿਓ, ਤੋਰੀਆਂ ਲਾ ਦਿਓ, ਫਿਰ ਉਹਨਾਂ ਮਜ਼ੇ ਨਾਲ ਆਪਣੀ ਮਰਜ਼ੀ ਦੀ ਬਣਾਉਣੀ।
ਹਾਂ, ਨਹੀਂ ਬਣਾ ਬਣਾਤੀ ਬੜੀ ਰੀਝ ਨਾਲ, ਲਸਣ ਲੁਸਣ ਕੱਟ ਕੇ ਐਨ
ਬਣਾ ਵੀ ਦਿੱਤੀ ਉਹਨੇ।
ਆਹੋ।
ਬਣਾ ਵੀ ਦਿੱਤੀ ਸਬਜ਼ੀ।
ਕਰਕੇ ਤੇ ਵਧੀਆ ਕਰਤੀ, ਬਣਾ ਵੀ ਦਿੱਤੀ ਆ।
ਚਲੋ ਪਰਮਾਤਮਾ ਹਰ ਇੱਕ ਦਾ ਭਲਾ ਕਰੇ
ਹਾਂ ਚਲੋ,
ਹਾਂ,
ਤੇ ਅਹ ਆਪਣਾ ਕੀ ਕਹਿੰਦੇ ਹੁੰਦੇ ਆ, ਰੱਬ ਰਾਖਾ ਕਰੇ ਤੇ ਸਾਰੇ ਖੁਸ਼ ਰਹਿਣ।
ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਚਲੋ।
ਸਾਰੇ ਖੁਸ਼ ਵਾ, ਸਾਰਾ ਕੁਛ ਵਧੀਆ ਵਾ। ਉਹ ਜਿਹੜੀ ਚਲ ਗਈ ਆ ਵਿੱਚੋਂ ਇੱਕ ਉਹਦਾ ਹੀ ਦੁੱਖ ਜਿਹਾ ਮਾਰਦਾ ਵਾ। ਹਾਂ, ਖੁਸ਼ੀ ਤੇ ਫੇਰ ਹੀ ਹੁੰਦੀ ਨਾ ਜੇ ਪਰਿਵਾਰ ਪੂਰਾ ਕੰਪਲੀਟ ਹੋਵੇ ਤੇ।
ਅਸੀਂ ਰਾਤੀ ਜਦੋਂ ਕੱਲ ਜਦੋਂ ਅਸੀਂ ਖਾਣ ਪੀਣ ਡਏ ਸੀ,
ਪਰਿਵਾਰ ਦੇ ਵਿੱਚ ਜਿਹੜਾ ਇੱਕ ਧੋਖਾ ਜਿਹਾ ਹੋ ਗਿਆ ਵਾ ਨਾ, ਉਹਦੇ ਤੋਂ ਬੜਾ ਹੁੰਦਾ ਹੋਰ ਤਰ੍ਹਾਂ।
ਰਾਤੀ ਜਦੋਂ ਅਸੀਂ ਸਾਰੇ ਖਾਣ ਪੀਣ ਡਏ ਸੀ ਤੇ ਸਿਮਰਨ ਨੇ ਅੱਧਾ ਕੀਤਾ ਮਹਿਸੂਸ ਕੀਤਾ ਉਹ ਚੀਜ਼।
ਸਿਮਰਨ ਨੇ ਰਾਤੀ ਬੜਾ ਹੀ ਮਨ ਖਰਾਬ ਕੀਤਾ, ਕੀ ਕਰੀਏ, ਜਦੋਂ ਆਪਾਂ ਸਾਰੇ ਜਣੇ ਇਕੱਠੇ ਹੁੰਦੇ ਆ ਨਾ, ਜੇ ਜ਼ਿਆਦਾ ਕੋਈ ਗੱਲਬਾਤ ਹੁੰਦੀ, ਰਾਤ ਨੂੰ ਰਾਤ ਤੱਕ ਜਾਗਦੇ ਆ, ਤੇ ਉਹਨੂੰ ਉਹ ਚੀਜ਼ ਦੀ ਜਿੱਦਾਂ ਘਾਟ ਜਿਹੀ ਮਹਿਸੂਸ ਹੁੰਦੀ, ਕਮੀ ਜਿਹੀ ਮਹਿਸੂਸ ਹੁੰਦੀ।
ਪਰਸ ਬੜਾ ਵੱਡਾ ਵਾ।
ਪਤਾ ਨੀ ਉਹਦੇ ਕੀ ਮਨ 'ਚ ਕੀ ਆਇਆ, ਮੋਬਾਇਲ ਵੇਖਣ ਡਈ ਸੀ ਜਾਂ ਤੇ ਕੋਈ ਫੋਟੋਆਂ ਸਾਹਮਣੇ ਆਈਆਂ ਤੇ ਬੜਾ ਚਿਰ ਮਨ ਖਰਾਬ ਕੀਤਾ।
ਐਤਕੀ ਮੈਂ ਹੁਣ ਨਿਕਲ ਕੇ ਆਈ ਸੀ ਤੇ ਆਪਣੇ ਉੱਥੇ।
ਹੁਣ ਕੀ ਕਰ ਸਕਦੇ ਆ।